ਸਾਰਿਆਂ ਦੇ ਉਦਾਸ ਦਮਗੀਨ ਜਿਉਂ ਰਹਿ ਰਾਜ ਸਾਹਿਬ ਦਾ ਪਾਠ ਸ਼ੁਰੂ ਹੋਵੇਗਾ ਕੀਰਤਨ ਆਰੰਭ ਹੋਣਾ ਹੈ ਬਸ ਰਹਿ ਰਾਜ ਸਾਹਿਬ ਦੀ ਪਹਿਲੀ ਪੰਕਤੀ ਗ੍ਰੰਥੀ ਸਾਹਿਬ ਨੇ ਉਚਾਰਨ ਕੀਤੀ ਨਸੇ ਭਾਜ ਨਹੀਂ ਸੁਣਨੀ ਤੇ ਮੈਂ ਦੇਖਿਆ ਦਮਗੀਨ ਬੇਚੈਨ ਦੁਖੀ ਇਤਨੀ ਕਾਮਨਾਵਾਂ ਦੀ ਪੰਡ ਬੋਝ ਥੱਲੇ ਦਬੇ ਜਾ ਰਹੇ ਨੇ ਕੌਣ ਕੀਰਤਨ ਸੁਣੇ ਕੌਣ ਕਥਾ ਸੁਣੇ ਕਾਮ ਬਾਣੀ ਨਾਲ ਜੁੜੇ ਕਾਮਨਾ ਪ੍ਰਭੂ ਦਾ ਨਾਮ ਜਪਣੇ ਨਹੀਂ ਦਿੰਦੀ ਕਾਮਨਾ ਪਰਮਾਤਮਾ ਦੀ ਭਾਵਨਾ ਪੈਦਾ ਹੀ ਨਹੀਂ ਹੁੰਦੇ ਤੇ ਇਹ ਮਾਰਜ ਕਰਦੇ ਹਨ ਪਰ ਸ਼ੈਵ ਕਹਿੰਦੇ ਨੇ ਕੋਈ ਕਰੋਨਾ ਚ ਇੱਕ ਸਾਰੀਆਂ ਕਾਮਨਾਵਾਂ ਨੂੰ ਪਰੇ ਸੁੱਟ ਕੇ ਆਵੇ ਤੇ ਤਾਰਕਿਕ ਪਤਾ ਕੀ ਕਹਿੰਦੇ ਨੇ ਦੋ ਚਾਰ ਵਿਦਵਾਨਾਂ ਨੇ ਤੇ ਮੈਨੂੰ ਸਾਫ਼ ਕਹਿ ਦਿੱਤਾ ਗਾਨੇ ਜੀ ਹੋਣ ਗਿਆ ਉਸ ਜ਼ਮਾਨੇ ਦੀਆਂ ਗੱਲਾਂ ਕਾਮਨਾ ਤੋਂ ਬਿਨਾ ਕਰਮ ਹੋ ਹੀ ਨਹੀਂ ਸਕਦਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਹਾਂਦਾ ਹੈ ਅਗਰ ਕਰਮ ਰਸ ਬਣ ਜਾਏ ਕਰਮ ਸਵਾਦ ਬਣ ਜਾਏ ਤੇ ਫਿਰ ਕਰਮ ਹੀ ਸੰਗੀਤ ਬਣ ਜਾਂਦਾ ਹੈ ਕਰਮ ਹੀ ਗੀਤ ਬਣ ਜਾਂਦਾ ਹੈ ਔਰ ਕਰਮ ਹੀ ਇਤਨਾ ਮਹਾਨ ਹੋ ਜਾਂਦਾ ਹੈ ਕਿ ਮਾਤਮਾ ਬੁੱਧੀ ਜ਼ਬਾਨ ਤੋਂ ਤੇ ਇਹ ਨਿਕਲ ਗਿਆ ਕਰਮ ਹੀ ਭਗਵਾਨ ਹੈ ਭਗਵਾਨ ਹੀ ਭਗਵਾਨ ਐਸਾ ਨਹੀਂ ਕਰਮ ਹੀ ਭਗਵਾਨ ਹੈ ਐਂਨ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੇ ਦਰਬਾਰ ਦੇ ਚ ਕੀ ਵਿਚਾਰਿਆ ਜਾਏਗਾ ਕਿਸ ਦੀ ਵਿਚਾਰ ਹੋਵੇਗੀ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉੱਥੇ ਤੇ ਕੇਵਲ ਕਰਮਾ ਦੇ ਵਿਚਾਰ ਦੂਸਰੀ ਕਿਸੇ ਚੀਜ਼ ਦੀ ਨਹੀਂ। ਤੋਂ ਖੈਰ ਮੁਖ्तसर ਮੈਂ ਅਰਜ਼ ਕਰਾਂ। ਭੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ ਹੈ। ਉਸ ਨੂੰ ਕੇ ਨੇ ਮੌਲ ਮੰਤਰ, ਮੌਲ ਬੀਜ ਬਣਿਆ। ਬੁਨਿਆਦੀ ਮੰਤਰ। ਉਹ ਜਿਹੜਾ ਬੁਨਿਆਦੀ ਮੰਤਰ ਨਿਕਲਿਆ ਹੈ। ਉਸ ਦਾ ਆਖਰੀ ਸ਼ਬਦ ਹੈ ਪ੍ਰਸਾਦ ਉਸ ਦਾ ਪਹਿਲਾ ਸ਼ਬਦ ਹੈ ਇੱਕ ਇਹ ਗੁਰੂ ਘਰ ਵਿੱਚ ਮੂਲ ਮੰਤਰ ਗੁਰੂ ਅਰਜਨ ਦੇਵ ਜੀ ਇਸ ਦੀ ਇਸ ਤਰ੍ਹਾਂ ਉਪਮਾ ਕਰਦੇ ਨੇ ਔਖਦ ਮੰਤਰ ਮੂਲ ਮਨ ਏਕੈ ਜੇਕਰ ਦ੍ਰਿੜਚੇਤ ਕੀਜੇ ਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ ਮੂਲ ਮੰਤਰ ਇੱਕ ਐਸੀ ਔਸ਼ਧੀ ਹੈ ਕਿ ਜਨਮ ਜਨਮਾਂਤਰਾਂ ਦੇ ਜੋ ਪਾਪ ਨੇ ਗੁਨਾਹ ਨੇ ਧੱਬੇ ਨੇ ਦੁੱਖ ਨੇ ਸੰਤਾਪ ਨੇ ਮਿਟ ਜਾਂਦੇ ਨੇ ਇਸ ਮੰਤਰ ਦੇ ਵਿੱਚ ਇਤਨੀ ਸ਼ਕਤੀ ਹੈ ਇਸ ਮੰਤਰ ਦੇ ਚੇਤਨਾ ਬਲ ਇਸ ਮੰਤਰ ਦੀ ਇਤਨੀ ਮਹਿਮਾ ਕਦਨ ਮੰਤਰ ਜਪਦੇ ਆ ਜਦ ਰਸ ਆਉਣ ਲੱਗ ਪਏ ਮੰਤਰ ਸਿੱਧ ਹੋ ਗਿਆ संकल्प ਕੀਤਾ ਹੈ اور ਆਪਣੀ ساری ਇਕੱਠੀ ਸ਼ਕਤੀ ਨੂੰ ਉਸ ਸੰਕਲਪ ਦੇ ਰਾਹੀਂ ਬਾਹਰ ਮਨੁੱਖ ਪੂਰਤੀ ਕਰ ਸਕੇ ਉਹ ਨੂੰ ਕੇਨਨ ਤੰਤਰ ਸਿੱਧੀ ਤੰਤਰ ਸਿੱਧ ਹੋ ਗਏ ਜਿਹੜੇ 84 ਸਿੱਧ ਹੋਏ ਨੇ ਵਾਸਤਵਿਕ ਇਹ ਤਾੰਤ੍ਰਿਕ ਸਨ ਉਸ ਜ਼ਮਾਨੇ ਦੇ ਬੜੀਆਂ ਕਰਾਮਾਤਾਂ ਦਿਖਾਉਂਦੇ ਸਨ ਬੜੀਆਂ ਗੱਲਾਂ ਔਰ ਇਹ ਅੱਜ ਵੀ ਨੇ ਹਿਰਦਾ ਸ਼ੁੱਧ ਹੋਵੇ ਬਾਵੇ ਨਾ ਉਹ ਅਕਸਰ ਨਹੀਂ ਆਉਂਦਾ ਲੇਕਿਨ ਤਾੰਤ੍ਰਿਕ ਸਿੱਧੀ ਦੀ ਪ੍ਰਾਪਤੀ ਹੋ ਜਾਂਦੀ ਹੈ ਉਸ ਦੇ ਨਾਲ ਹਿਰਦੇ ਦੀ ਸ਼ੁੱద్ధి ਦੀ ਸ਼ਰਤ ਨਹੀਂ ਹੈ ਪਰ ਗੁਰ ਮੰਤਰ ਤੇ ਉਦੋਂ ਸਿੱਧ ਹੁੰਦਾ ਜਿਸ ਦਿਨ ਹਿਰਦਾ ਪੂਰਾ پاک ਹੁੰਦਾ ਹੈ ਪਵਿੱਤਰ ਹੁੰਦਾ ਉਸ ਤੋਂ ਪਹਿਲੇ ਨਹੀਂ ਇਸ ਵਾਸਤੇ ਦੇਖਿਆ ਗਿਆ ਕਿ ਤਾੰਤ੍ਰਿਕ ਯੋਗਾ ਤੇ ਬੜੇ ਬੜੇ ਮਲੀਨ ਲੋਕਾਂ ਕੋਲ ਵੀ ਹੈ ਜਿਵੇਂ ਹੁਣੇ ਮੈਂ ਅਰਜ਼ ਕੀਤੀ ਹੈ ਕਿ ਇਸ ਵਰਤਾਰਤ ਭਾਰਤ ਦੇ ਸਭ ਤੋਂ ਵੱਡਾ ਤਾੰਤ੍ਰਿਕ ਯੋਗੀ ਜੇਲ ਦੇ ਚ ਹੈ ਨੂਰ ਸ਼ਾ ਆਪਣੀ ਤਾੰਤ੍ਰਿਕ ਸਿੱਧੀ ਨੂੰ ਇਸ ਤਰ੍ਹਾਂ ਵਰਤੀ ਹੈ ਮਰਦਾਨੇ ਨੂੰ ਕਾਬੂ ਕਰ ਦਿਆ ਹੈ ਔਰ ਐਸਾ ਭਾਅ ਬਣਾ ਦਿੱਤਾ ਮਰਦਾਨੇ ਨੇ ਭੇਡ ਸਮਝ ਲਿਆ ਆਪਣੇ ਆਪ ਨੂੰ ਉਹਨੂੰ ਬੰਨ ਕੇ ਰੱਖ ਦਿੱਤਾ ਹੈ ਇਹ ਤਾੰਤ੍ਰਿਕ ਯੋਗੀ ਜਦ 우ਜੈਨ ਦੇਚ ਕੱਢੇ ਗਏ ਕੁਛ ਮਾਰੇ ਗਏ ਤੋ ਇਸਾਰੇ ਬੰਗਾਲ ਦੇ ਚਲੇ ਗਏ ਅਜ ਵੀ ਬੰਗਾਲ ਦੇ ਚ ਨੇ ਅਗਰ ਥੋੜੇ ਬਹੁਤ ਨੇ ਤੇ ਅਜ ਵੀ ਉਸੇ ਪਾਸੇ ਨੇ ਕੁਛ ਕ ਤਮਲ ਤੇ ਕੇਰਲਾ ਦੇ ਚ ਵੀ ਮੰਦੇ ਨੇ ਥੋੜੇ ਜੇ ਲੇਕਿਨ ਬਾਕੀ ਭਾਰਤ ਦੇ ਚ ਇਹਨਾਂ ਦੀ ਗੱਲ ਨਹੀਂ ਪਰ ਇਸ ਵਕ ਜਿਹੜਾ ਸਿਰਮੌਰ ਹੈ ਇਹ ਰਾਜਸਤਾਨੀ ਹੈ ਅਲਵਰ ਦਾ ਕਸਬਾ ਬੈਰੋੜ ਚੰਦਰਸwamy ਉਥੋਂ ਦਾ ਹੈ ਰਧਨ ਕਰਕੇ اربਾਪਤੀ ਸ਼ਕਤੀ ਕਰਕੇ ਸਾਰੇ ਮਨਿਸਟਰ ਉਸ ਦੀ ਮੁੱਠੀ ਚ ਜੋ ਕਮਨਾਤੂ ਕਰਾਣਾ ਚਾਹੁੰਦਾ ਸੀ ਉਹਨਾਂ ਨੂੰ ਕਰਨਾ ਪੈਂਦਾ ਸੀ। আর आम ਲੋਕੀ ਹੈਰਾਨ ਸਨ ਇਹਨੇ ਸਿਆਣੇ ਬੰਦੇ ਇਸ ਦੀ ਮੁੱਠੀ ਚ ਕਿਸ ਤਰ੍ਹਾਂ ਲੈ ਇਹਦੇ ਕਾਬੂ ਚ ਕਿਸ ਤਰ੍ਹਾਂ ਹੈ। ਖੈਰ ਇਹ ਤੇ ਮੈਂ ਥੋੜਾ ਜਿਹਾ ਵੀ ਇਸ ਵਿਦਿਆ ਤੇ ਵਿਸ਼ਵਾਸ ਰੱਖਣ ਵਾਲਾ ਮਨਕ ਕਾਬੂ ਚ ਆ ਜਾਏਗਾ। ਗ੍ਰਿਫਨਿਚ ਆ ਜਾਏਗਾ। ਇਸ ਵਾਸਤੇ ਸਤਿਗੁਰ ਨੇ ਸਾਨੂੰ ਇਸ ਚੱਕਰ ਵਿੱਚ ਨਹੀਂ ਪਾਇਆ ਔਰ ਕਹਿ ਦਿੱਤਾ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ اے ਪਰਿਪੂਰਣ ਪਰਮਾਤਮਾ ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਰਮੌਰ ਮੰਤਰ ਹੈ ਤੇਰਾ ਨਾਮ ਹੀ ਜੰਤਰਾਂ ਦੇ ਚੋਂ ਸਰਮੌਰ ਜੰਤਰ ਹੈ ਤੰਤਰਾਂ ਦੇ ਚੋਂ ਸਰਮੌਰ ਤੰਤਰ ਹੈ ਕਿਸੇ ਹੋਰ ਦੀ ਲੋੜ ਹੀ ਨਹੀਂ ਕਿਸੇ ਹੋਰ ਮੰਤਰ ਜੰਤਰ ਦੀ ਲੋੜ ਹੀ ਨਹੀਂ ਇਹ ਮੰਤਰ ਜੋ ਗੁਰਨਾਨਕ ਦੇ ਕੰਠ ਤੋਂ ਨਿਕਲਿਆ ਸਭ ਤੋਂ ਪ੍ਰਥਮ ਮੈਂ ਕੱਲ ਅਰਜ਼ ਕੀਤੀ ਸੀ ਕਿ ਆਪ ਦੀ ਪਕੜ ਦੇ ਚਾਇਆ ਹੈ ਪ੍ਰਮਾਤਮਾ ਦੇ ਬੋਲ ਬ੍ਰਹਿਮੰਡ ਦੇ ਬੋਲ ਬ੍ਰਹਿਮੰਡ ਦੀ ਧੁਨੀ ਇਹਨੂੰ ਕਹਿੰਦੇ ਨੇ ਬ੍ਰਹਿਮੰਡ ਦੀ ਧੁਨੀ ਜੋ ਹਰ ਵਕਤ ਗੂੰਜ ਰਹੀ ਹੈ ਠਾਕਰ ਹਮਰਾ ਸਦ ਬੋਲਨਤਾ ਪ੍ਰਮਾਤਮਾ ਸਦਾ ਬੋਲ ਰਿਹਾ ਹੈ ਸਦਾ ਵੇਖ ਰਿਹਾ ਹੈ ਸਦਾ ਸੁਣ ਰਿਹਾ ਹੈ ਤੋ ਸਦਾ ਬੋਲ ਰਿਹਾ ਹੈ ਤੋ ਕੀ ਬੋਲ ਰਿਹਾ ਹੈ ਏ ਬੋਲ ਜਿਨ੍ਹਾਂ ਦੀ ਪਕੜ ਦੇ ਚਾ ਜਾਣ ਉਹਨਾਂ ਨੂੰ ਹੀ ਅਸੀਂ ਕਹਿੰਦੇ ਹਾਂ ਗੁਰੂ ਪੈਗੰਬਰ ਅਵਤਾਰ ਆਗੇ ਪਕੜ ਦੇ ਚੁਨਾਂ ਦੀ ਔਰ ਅਵਤਾਰ ਪੈਗੰਬਰ ਗੁਰੂ ਦੇ ਬੋਲ ਜਿਸ ਦੀ ਪਕੜ ਦੇ ਚਾ ਜਾਣ ਉਸੇ ਨੂੰ ਅਸੀਂ ਕਹਿੰਦੇ ਹਾਂ ਗੁਰਸਿੱਖ ਗੁਰਮੁਖ ਬ੍ਰਹਮਗਣੀ ਪਗਤ ਸੰਤ ਹਰ ਇੱਕ ਦੀ ਪਕੜ ਦੇ ਚ ਪ੍ਰਮਾਤਮਾ ਦੇ ਸ਼ਬਦ ਨਹੀਂ ਆਉਂਦੇ ਤੋ avatars ਬਹੁਤ ਥੋੜੇ ਨੇ ਹਰ ਇੱਕ ਦੀ ਪਕੜ ਵਿੱਚ avatars ਦੇ ਬੋਲ ਵੀ ਨਹੀਂ ਆਉਂਦੇ ਤੋ ਭਗਤ ਬਹੁਤ ਥੋੜੇ ਨੇ ਤੋ ਬਹੁਤ ਜ਼ਿਆਦਾ ਨਹੀਂ ਗੁਰਮੁਖ ਬਹੁਤ ਥੋੜੇ ਨੇ ਬ੍ਰਮਗਿਆਨੀ ਬਹੁਤ ਥੋੜੇ ਨੇ ਬ੍ਰਮਗਿਆਨੀ ਤੋ ਗੁਰੂ ਦੇ ਬੋਲ ਜਿਸ ਦੇ ਅੰਦਰ ਸੁਣਾ ਗਏ ਪਕੜਦੇ ਚਾਹ ਗਏ ਅਰੁਨਾ ਬੋਲਾ ਚ ਉਲੀ ਨ ਹੋ ਗਏ avatars ਉਹ ਜੋ ਰੱਬੀ ਸੰਦੇਸ਼ਾ ਲੈ ਕੇ ਆਏ پیغام لے کے آیا پیغمبر اور پیغام اس دی پکڑ وچ آیا ہے۔ ਈਸ਼ਵਰ نے اسنو چਣ لیا ہے خدا نے اسنو چਣ لیا ہے لے پیغام پچھاں جگت دے سنا جگت تو جڑے بول اس برہمنڈ دے سب توں پہلے گੁਰنا سنگ دی پکڑ وچ آیا ہے انہاں بولاں دے وچوں پہلا بول ہے ایک ਦੇਖਣ ਨੂੰ ਤੇ ਇੱਕ ਗਣਤ ਦਾ ਪਹਿਲਾ ਅੱਖਰ ਹੈ ਪਰ ਆਮ ਮਨੁੱਖ ਨੂੰ ਸ਼ਾਇਦ ਇਸ ਦੇ ਵਿੱਚ ਕੋਈ ਖਾਸ ਗੱਲ ਵੀ ਨਾ ਦਿਖਾਈ ਦੇਵੇ। ਮੰਦਫੜ ਹੈ ਤਾਂ ਮਨ ਬਿਆਕੁਲ ਹੈ। ਮੰਦਫੜ ਹੈ ਤਾਂ ਮਨ ਚਿੰਤਾਤੁਰ ਹੈ। ਮੰਦਫੜ ਹੈ ਤਾਂ ਕਿਸੇ ਕਾਰਜ ਦੀ ਸਿੱਧੀ ਵੀ ਨਹੀਂ ਹੋਣ ਲੱਗੇ। ਦਿਫੜ ਦਾ ਮਤਲਬ ਦੋ ਪਾਸੇ ਮਨ ਖਿੱਚੇਗਾ। ਦੋ ਵਿਦਾਇਸ ਨੂੰ ਕਹਿੰਦੇ ਨੇ ਤੂੰ ਮਨ ਇੱਕ ਹੋਵੇ ਤੂੰ ਤਾਂ ਹੀ ਕੋ ਸਕਦਾ ਕੋਈ ਇੱਕ ਨਾਲ ਜੁੜੇ ਤੂੰ ਜਗਤ ਦੇਸ਼ ਨਿਗਾਹ ਮਾਰੀਏ ਤੇ ਕੁਛ ਵੀ ਇੱਕ ਨਹੀਂ ਹੈ ਜੇ ਤੁਸੀਂ ਕਹੋ ਇਹ ਸੁੰਦਰ ਹੈ ਤਾਂ ਕੋਈ ਰੂਪ ਵੀ ਖੜਾ ਹੈ ਤੁਸੀਂ ਕਹੋ ਇਹ ਗੁਣਵਾਨ ਹੈ ਤਾਂ ਕੋਈ ਔਗਣਹਾਰਾ ਵੀ ਖੜਾ ਹੈ ਤੁਸੀਂ ਕਹੋ ਇਹ ਬਹੁਤ ਵੱਡਾ ਹੈ ਤਾਂ ਕੋਈ ਛੋਟਾ ਵੀ ਖੜਾ ਹੈ ਜਗਤ ਦੇਸ਼ ਤੇ ਦੋ ਕੀ ਤਹਾਏ ਤੁਸੀਂ ਕਹੋ ਬਹੁਤ ਸਿਆਣਾ ਹੈ ਤਾਂ ਕੋਈ ਮੂੜ ਵੀ ਖੜਾ ਹੈ ਤੁਸੀਂ ਕਹੋ ਬਹੁਤ ਸ਼ਾਂਤ ਮਈਏ ਤਾਂ ਕੋਈ ਕਰੋਦੀ ਵੀ ਖੜਾ ਹੈ ਤੁਸੀਂ ਆਖੋ ਬੜਾ ਫਰਾਗ ਦਿਲ ਹੈ ਤਾਂ ਫਿਰ ਕੋਈ ਤੰਗ ਦਿਲ ਵੀ ਖੜਾ ਹੈ ਤੁਸੀਂ ਆਖੋ ਬਹੁਤ ਮਿੱਠ ਬੋਲਣਾ ਹੈ ਤਾਂ ਕੁੜਤਨ ਬੋਲਣ ਵਾਲਾ ਵੀ ਖੜਾ ਹੈ ਜਗਤ ਤੇ ਦੇਵਤੇ ਖੜਾ ਹੈ ਇੱਕ ਹੈ ਤੁਸੀਂ ਸੰਸਾਰ ਦੇ ਵਿੱਚ ਇੱਕ ਨਹੀਂ ਲੱਭ ਸਕਦੇ ਤੁਸੀਂ ਇਤਨਾ ਆਖੋ ਇਹ ਪੁਰਸ਼ ਹੈ ਤਾਂ ਫਿਰ ਕੋਈ ਇਸਤਰੀ ਵੀ ਖੜੀ ਹੈ ਕੁਛ ਇਤਨਾ ਖੁਇ ਬੱਚਾ ਹੈ ਤਾਂ ਫਿਰ ਕੋਈ ਜਵਾਨ ਵੀ ਖੜਾ ਹੈ ਇੱਕ ਦੇ ਮੁਕਾਬਲੇ ਤੇ ਦੂਜਾ ਖੜਾ ਹੈ ਜਗਤ ਵਿੱਚ ਇੱਕ ਨਹੀਂ ਹੈ ਕਿਧਰੇ ਵੀ ਇੱਕ ਨਹੀਂ ਹੈ ਤੁਸੀਂ ਕਿਸੇ ਚ ਇੱਕ ਚੀਜ਼ ਦਾ ਨਾਮ ਲਓ ਦੂਜਾ ਖੜਾ ਹੈ ਤੁਸੀਂ ਆਖੋ ਇਹ ਬਹੁਤ ਮਿੱਠਾ ਹੈ ਤਾਂ ਫਿਰ ਬਹੁਤ ਕੌੜਾ ਵੀ ਹੈ ਕੁਝ ਸਿਰਫ ਕੌੜਾ ਨਹੀਂ ਮਿੱਠਾ ਵੀ ਹੈ ਸਿਰਫ ਮਿੱਠਾ ਨਹੀਂ ਕੌੜਾ ਵੀ ਹੈ ਤੁਸੀਂ ਆਖੋ ਬੜਾ ਸੁਖ ਹੈ ਬੜਾ ਸੁਖ ਹੈ ਰ ਬੜੇ ਰਸ ਦੇ ਚ ਹੈ ਤੋ ਕਿਧਰੇ ਬੇਰਸੀ ਦੀ ਹੈ ਕਿਧਰੇ ਦੁੱਖ ਵੀ ਹੈ ਇਹ ਹਸ ਰਿਹਾ ਹੈ ਬਹੁਤ ਹਸ ਰਿਹਾ ਹੈ ਤੋ ਯਕੀਨ ਜਾਣੋ ਫਿਰ ਕੋਈ ਰੋ ਵੀ ਰਿਹਾ ਕਿਧਰੇ ਕਿਧਰੇ ਹੰਝੂ ਵੀ ਟਪਕ ਰਹੇ ਨੇ ਸੰਸਾਰ ਇੱਕ ਰੰਗੀ ਨਹੀਂ ਹੈ ਔਰ ਕੋਈ ਸੰਸਾਰ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਉਸੇ ਨੂੰ ਕਹਿੰਦੇ ਨੇ ਬੰਦਾ ਸੰਸਾਰੀ ਹੈ ਔਰ ਮੂੜ ਹੈ ਨਾਦਾਨ ਹੈ ਇਹਨੂੰ ਸਮਝ ਨਹੀਂ ਸੰਸਾਰ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਸਿਰਫ਼ ਆਖੇ ਹਾਸਾ ਚਾਹੀਦਾ ਹੈ ਰੋਣਾ ਨਹੀਂ ਐਸਾ ਹੈ ਹੀ ਨਹੀਂ ਤੁਸੀਂ ਆਖੋ ਜਨਮ ਹੋਇਆ ਕਿਸੇ ਦਾ ਤੁਸੀਂ ਯਕੀਨ ਜਾਣੋ ਉਸੇ ਦਿਨ ਕਿਦਰੇ ਮਰਨ ਵੀ ਹੋਇਆ ਉਸੇ ਦਿਨ ਹੋਇਆ ਕਿਸੇ ਵੀ ਅਰਥੀ ਵੀ ਨਿਕਲੀਏ ਔਰ ਕਬੀਰ ਤੇ ਇੰਜ ਕਹਿੰਦੇ ਨੇ ਜੀਵਨ ਤੇ ਮਰਨ ਦੋਵੇਂ ਇਕੱਠੇ ਚੱਲਦੇ ਨੇ ਨਾਲ-ਨਾਲ ਚੱਲਦੇ ਨੇ ਜਿਵੇਂ ਇੱਕ ਦੂਜੇ ਦੇ ਬਾਹ ਪਕੜ ਕੇ ਕੋਈ ਚਲੇ ਤੇ ਜੀਵਨ ਤੇ ਮਰਨ ਇੱਕ ਦੂਜੇ ਦਾ ਹੱਥ ਪਕੜ ਕੇ ਚੱਲਦੇ ਨੇ ਉਹ ਕਿਸ ਤਰ੍ਹਾਂ ਕਬੀਰ ਇਸ ਨੂੰ ਇਸ ਪੰਕਤੀ ਸਪਸ਼ਟ ਕਰਦੇ ਨੇ ਜਨਨੇ ਜਾਨਤ ਹੈ ਸੁਤ ਬੜਾ ਹੋਤ ਹੈ ਇਤਨਾ ਕ ਨਾ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਵੱਡਾ ਹੋਣਾ ਛੋਟਾ ਹੋਣਾ ਕਬੀਰ ਕੰਨ ਇਕੱਠੇ ਚੱਲ ਰਹੇ ਨੇ ਇੱਕ ਮਨੁੱਖ ਜਮਿਆ ਤੇ ਚਲੋ 70 ਜਾਂ 80 ਸਾਲ ਦੀ ਉਸ ਉਮਰ ਲੈ ਕੇ ਆਇਆ ਹੋਵੇ ਤੇ ਅੱਜ ਦਾ ਇੱਕ ਦਿਨ ਲੱਗਿਆ ਤੇ ਅਸੀਂ ਕਹਿੰਦੇ ਇੱਕ ਦਿਨ ਇਹ ਵੱਡਾ ਹੋ ਗਿਆ ਪਰ ਕਬੀਰ ਕਹਿੰਦੇ 80 ਸਾਲਾਂ ਦੇ ਵਿੱਚ ਇੱਕ ਦਿਨ ਛੋਟਾ ਵੀ ਹੋ ਗਿਆ ਘਟ ਵੀ ਗਿਆ ਇੱਕ ਦਿਨ ਤੇ ਘਟ ਗਿਆ ਠੀਕ ਹੈ ਵੱਡਾ ਹੋਇਆ ਹੈ ਛੋਟਾ ਵੀ ਹੋਇਆ ਹੈ ਤੇ ਵੱਡਾ ਹੋਣਾ ਛੋਟਾ ਹੋਣਾ ਇਕੱਠੇ ਚੱਲਦੇ ਨੇ ਤੇ ਜੀਵਨ ਤੇ ਮਰਨ ਇਕੱਠੇ ਚੱਲਦਾ ਹੈ ਹਰ ਵਕਤ ਅਸੀਂ ਜੀ ਰਹਿਆ ਗੁਸਤਾਖੀ ਮਾਫ ਹਰ ਵਕਤ ਅਸੀਂ ਮਰ ਰਹੇ ਹਾਂ ਅਸੀਂ ਸਵੇਰੇ ਜੋ ਕੁਝ ਸੀ ਹੁਣ ਉਹ ਨਹੀਂ ਆ ਬਹੁਤ ਕੁਝ ਸਰੀਰ ਦੇ ਚ ਮਰ ਗਿਆ ਬਹੁਤ ਕੁਝ ਸਰੀਰ ਦੇ ਚ ਨਵਾਂ ਪੈਦਾ ਹੋਇਆ ਇਹ ਇਕੱਠਾ ਚੱਲਦਾ ਹੈ ਅਰ ਜੋ ਕੁਝ ਅਸੀਂ ਅੱਜ ਹਾਂ ਕੱਲ ਨਹੀਂ ਹਾਂ ਕੋਈ ਬੱਚਾ ਇੱਕ ਦਿਨ ਦੇ ਵਿੱਚ ਜਵਾਨ ਨਹੀਂ ਆਉਂਦਾ ਰੋਜ਼overline ਕੋਈ ਜਵਾਨ ਇੱਕ ਦਿਨ ਦੇ ਵਿੱਚ ਬੁੱਢਾ ਨਹੀਂ ਆਉਂਦਾ ਰੋਜ਼ ਬੁੱਢਾ ਹੋ ਰਿਹਾ ਹੈ ਤੇ ਇੰਜ ਕਹ ਲਈ ਜਵਾਨੀ ਬੁੱਢੇਪਾ ਦੋਵੇਂ ਇਕੱਠੇ ਚੱਲਦੇ ਨੇ ਔਰ ਕੀ ਇੰਜ ਕਹ ਲਈ ਤੇ ਇੰਜ ਕਹ ਲਈ ਕੋਈ ਮਨੁੱਖ ਮੌਤ ਦੀ ਯਾਤਰਾ ਇੱਕ ਦਿਨ ਦੇ ਵਿੱਚ ਨਹੀਂ ਪੂਰੀ ਕਰਦਾ रोज मर रहे है और एक दिन संपूर्ण तौर पर मर जाता है ये ये जीवना, ए मरना ये जवानी ये बुढ़ेपा बचपन जवानी चलते हैं चल चलते हैं चल हासे ते रोने, कठे चल चलते हैं मेरे एक मित्र सन इत गगन पाकिस्तानी करके उन्होंने सिंह ਪਰ ਉਹਨਾਂ ਨੇ ਲੈਂਦੀ ਪੰਜਾਬੀ ਲੈਂਦੀ ਭਾਸ਼ਾ ਦੇ ਵਿੱਚ ਬੜਾ ਸਾਹਿਤ ਲਿਖਿਆ ਹੈ। ਅਰ ਸਾਹਿਤ ਰਤਨ ਦਾ ਅਵਾਰਡ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਨੇ ਦਿੱਤਾ ਹੈ, ਪੰਜਾਬ ਗਵਰਨਮੈਂਟ ਨੇ ਵੀ ਦਿੱਤਾ ਹੈ। ਦੋਵੇਂ ਕਿਡਨੀ ਆ ਵਿਚਾਰੇ ਦੀ ਫੇਲ ਹੋ ਗਈਆਂ ਨੇ। ਤੇ ਮੈਨੂੰ ਇੱਕ ਦਰਦ ਭਰੀ ਚਿੱਠੀ ਉਹਨਾਂ ਨੇ ਅਲਵਰ ਦੇ ਵਿੱਚ ਲਿਖੀ। ਤੇ ਮੈਂ ਉਸ ਤੋਂ ਬਾਅਦ 10 ਦਿਨ ਲਈ ਮਨੀਲਾ ਗਿਆ ਫਿਲੀਪੀਨ ਉੱਥੋਂ ਉਹਨਾਂ ਨੂੰ ਇੱਕ ਚਿੱਠੀ ਲਿਖੀ ਤੇ ਜਿਸ ਦਿਨ ਮੈਂ ਪਹਿਲੇ ਉਤਰਿਆ ਅਮਰੀਕਾ ਦੇ ਵਿੱਚ ਸਨ ਫਰਾਂਸਿਸਕੋ 에ਰਪੋਰਟ ਤੇ ਗੁਰਗਵਾਰੇ ਪਹੁੰਚਿਆ ਸਨਓਸੇ ਤੋਂ ਸਭ ਤੋਂ ਪਹਿਲੇ ਉਹਨਾਂ ਦੀ ਫੋਨ ਆਈ ਆਵਾਜ਼ ਮੈਂ ਪਹਿਚਾਣ ਲਈ ਬਸ ਮੇਰੀ ਆਵਾਜ਼ ਉਹਨਾਂ ਦੇ ਕੰਨਾਂ 'ਚ ਗਈ ਰੋਣਾ ਮੇਰੇ ਕੰਨ ਨਾ ਚੁਕੇ ਤੂੰ ਮੈਨੂੰ ਕੁਝ ਕਹੋਗੇ ਨਹੀਂ ਕਹਿਣ ਲੱਗੇ ਤੁਸੀਂ ਚਿੱਠੀ ਇਸ ਤਰ੍ਹਾਂ ਦੀ ਲਿਖੀ ਹੈ ਤਾਂ ਇਹ ਉਹ ਚਿੱਠੀ ਮੈਨੂੰ ਮਿਲੇ ਅਜ 20 ਦਿਨ ਹੋ ਗਏ ਨੇ ਪਰ ਮੈਂ ਤੇ 20 ਦਿਨਾਂ ਤੋਂ ਰੋ ਰਹਾ ਹਾਂ ਸ਼ਾਇਦ ਰੋਣਾ ਮੇਰਾ ਥਮੇ ਤੁਸੀਂ ਮੈਨੂੰ ਆ ਕੇ ਮਿਲੋ ਔਰ ਇਹ ਜਿਹੜੀ ਚਿੱਠੀ ਹੈ ਜਿਸ ਦੇ ਤੁਸੀਂ ਲਿਖਿਆ ਹੈ ਇਹ ਮੈਨੂੰ ਤੁਸੀਂ ਸੁਣਾਓ ਮੈਂ ਖੁਦ ਪਹੁੰਚਿਆ ਗਿਆ ਨਹੀਂ ਬਲਵਿੰਦਰ ਸਿੰਘ ਵੀ ਨਾਲ ਅਸੀਂ ਇਕੱਠੇ ਹੋ ਗਏ ਮੈਂ ਕਿਹਾ ਮਿੱਤਰ ਦੀਆਂ ਦੋਵੇਂ ਕਿਡੀਆਂ ਫੇਲ ਚਲਣ ਤੋਂ ਸਮਰਥ ਅਰਦਲਬਨ ਜੋ ਘਟ ਤੋਂ ਘਟ 50 ਕਿਤਾਬਾਂ ਦਾ ਲਿਖਾਰੀ ਹੈ ਬੜਾ ਜ਼ਰਫੈਜ਼ ਦਿਮਾਗ ਔਰ ਇਸ ਹਾਲਤ ਵਿੱਚ ਵੀ ਲਿਖੀ ਜਾ ਰਿਹਾ ਹੈ। ਔਰ ਜਿਉ ਉਸ ਦੇ ਘਰ ਪਹੁੰਚਿਆ ਪਹਿਲੇ ਕਿਤਾਬਾਂ ਦੇ ਪੁਲੰਦੇ ਮੇਰੇ ਅੱਗੋਂ ਰੱਖੇ ਵੀ ਜਿਹੜੇ ਛਪੇ ਨਹੀਂ ਅਜੇ। ਔਰ ਘਰ ਦਾ ਮਾਹੌਲ ਐਸਾ ਕਿ ਕੋਈ ਇਸ ਦੀ ਲੇਖਣੀ ਨੂੰ ਨਹੀਂ ਸਮਝਦਾ ਕੋਈ ਇਸ ਦੀ ਸੋਚਣੀ ਨੂੰ ਨਹੀਂ ਸਮਝਦਾ। ਕੋਈ ਸਰੋਤਾ ਵੀ ਨਹੀਂ ਕੋਈ ਸੁਣੇ। ਬੜੀ ਉਮੰਗਾ ਤੇ ਤਰੰਗਾ ਮੈਂ ਸੁਨੋਏ ਨਜ਼ਮ ਸੁਣਾਈ ਤਾਂ ਮੈਂ ਸੁਣੀ ਤੇ ਉਸਨੇ ਸੱਜਣੇ ਤਰ੍ਹਾਂ ਨਾਲ ਲੇਕਿਨ ਕਹਿ ਲਗਾ ਮੈਂ ਹੁਣ ਸੁਨੋਜ਼ੇ ਤੱਕ ਤੁਹਾਨੂੰ ਛੱਡਣ ਜਾਣਾ ਮੈਂ ਕਹੇ ਨਹੀਂ ਤੁਹਾਡੀ ਤਬੀਅਤ ਠੀਕ ਨਹੀਂ ਇਸ ਹਾਲਤ ਦੇ ਚ ਨਹੀਂ ਕਹਿੰਦਾ ਨਹੀਂ ਕਾਰ ਦੇ ਚ ਬੈਠ ਨਹੀਂ ਸਕਦੇ ਚੜਾਇਆ ਦੋ ਆਦਮੀਆਂ ਨੇ ਨਾਲ ਜਾਣਾ ਸਵਾਭਾਵੋ ਕਿਤਨੀ ਗੱਲ ਹੈ ਤੇ ਮੈਂ ਤੁਹਾਨੂੰ ਲੇਖਣੀ ਵੀ ਸੁਣਾ ਦਿਆਂ ਧਿਆਨ ਨਾਲ ਸਰਵਨ ਕਰਨਾ ਮੈਂ ਬਚਪਨ ਤੋਂ ਉਰਦੂ ਦਾ ਸ਼ਾਇਰ ਰਹਾ ਫਿਰ ਸੰਸ 47 ਦੇ ਚ ਗੁਰਨਾਨਕ ਨੇ ਮੈਨੂੰ ਆਪਣੀ ਬਾਣੀ ਦਾ ਪ੍ਰਚਾਰਕ ਬਣਾ ਦਿੱਤਾ ਬਚਪਨ ਤੋਂ ਇਹ ਸ਼ਾਇਰੀ ਅੰਦਰੋਂ ਫੁੱਟਦੀ ਸੀ ਲਿਖੀ ਮੈਂ ਬਹੁਤ ਸਾਰੀ ਹੈ ਇਸ ਗੀਤ ਨੇ ਮੇਰੀ ਇਸ ਨਜ਼ਮ ਨੇ ਇੱਕ ਚੋਟੀ ਦੇ ਸ਼ਾਇਰ ਨੂੰ ਇੱਕ ਚੋਟੀ ਦੇ ਸਾਹਿਤਕਾਰ ਨੂੰ ਇਤਿਹਾਸਕਾਰ ਨੂੰ ਜਦ ਇਤਨਾ ਮਤਾਸਰ ਕੀਤਾ ਤੇ ਇਸ ਨਜ਼ਮ ਮੈਨੂੰ ਵੀ ਕੰਠ ਹੋ ਗਈ ਵਰਨਾ ਮੈਨੂੰ ਆਪਣੀਆਂ ਸਾਰੀਆਂ ਰਚਨਾਵਾਂ ਯਾਦ ਕੋਈ ਨਹੀਂ ਮੈਨੂੰ ਵੀ ਆਪਣੀ ਲੇਖਣੀ ਸਾਹਮਣੇ ਕਰਨੀ ਪੈਂਦੀ ਹੈ मैनु कंठ हो गई थानू सरवन खरा हर एक रंज में राहत है आदमी के लिए हर एक रंज में राहत है आदमी के लिए पयाम में मौत भी मौजा है जिंदगी के लिए जरूर पुराने बुजुर्ग तो उर्दू समझते हो गए नव आदित में हूं मजबूरी पया में मौत भी मौजा है जिंदगी के लिए चमन के फूल तो हर एक को नहीं मिलते चमन के फूल तो हर एक को नहीं मिलते बाहर आती है लेकिन किसी किसी के लिए ਉਨਹੀਂ ਕਾ ਸ਼ੀਸ਼ਾ ਦਿਨ ਚੂਰ ਚੂਰ ਹੋ ਕੇ ਰਹਾ ਤਰਸ ਰਹੇ ਥੇ ਜੋ ਦੁਨੀਆ ਮੇ ਦੋਸਤੀ ਕੇ ਲਿਏ ਐਸੀ ਦੋਸਤੀ ਕਿਸ ਨੂੰ ਮਿਲੀ ਜਿਸ ਦੇ ਨਾਲ ਦੁਸ਼ਮਣੀ ਨਾ ਹੋਵੇ ਇਕੱਠੀ ਚਲਦੀ ਕੱਲਾ ਦੋਸਤ ਨਹੀਂ ਹੋ ਸਕਦਾ ਇਹ ਵੀ ਮੈਂ ਅਰਸ ਕਰਦਾ ਹਰ ਸਭ ਤੋਂ ਵੱਡੇ ਦੁਸ਼ਮਣ ਕੌਣ ਬਣਦੇ ਨੇ ਜੋ ਸਭ ਤੋਂ ਵੱਡੇ ਦੋਸਤ ਆਉਂਦੇ ਨੇ कभी बगौर मुताला करके देखना ऐसा अनुभव होया हो गल व नहीं हो तो हो जाएगा ऐसा केड़ा मनुख है जो जिंदगी ना रस्ताएं चुना लं गए उन्हीं का शीशा है दिल चूर चूर हो के रहा तरस रहे थे जो दुनिया में दोस्ती के लिए हमारे बाद अंधेरा रहेगा महफिल में ਬਹੁਤ ਚਿਰਾਗ ਜਗਾਓਗੇ ਰੋਸ਼ਨੀ ਕੇ ਲਈ ਇਹ ਵਰਸਾ ਮੇਰਾ ਲਿਖਿਆ ਆਇਆ ਮੈਨੂੰ ਕਹਿਣ ਲੱਗਾ ਮੈਂ ਕਈ ਦਿਨ ਸੀਨੇ ਨਾਲ ਲਾਇ ਰੱਖਿਆ ਹੈ ਉੱਗਾ ਸਾਇਦਕਾਰ ਹੈ ਔਰ ਕਹਿੰਦਾ ਜਿਨ੍ਹਾਂ ਨੂੰ ਮੈਂ ਬਹੁਤ ਆਪਣਾ ਸਮਝਿਆ ਸੀ ਬਹੁਤ ਆਪਣਾ ਸਮਝਿਆ ਸੀ ਬਹੁਤ ਪਰਾਏ ਨਿਕਲੇ ਬਹੁਤ ਪਰਾਏ ਨਿਕਲੇ ਬਹੁਤ ਪਰाये ਨਿਕਲੇ ਮੈਂ ਕਿ ਆਪਣੇ ਤੇ ਪਰाये ਇਹ ਦੋਵੇਂ ਇਕੱਠੇ ਨਾਲ ਚੱਲਦੇ ਰਹ ਪਰ ਅਸੀਂ ਇਹ ਸਮਝਦੇ ਰਹ ਆਪਣੇ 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 ਕਾਸ਼ ਸੁਰੂ ਤੋਂ ਇਸ ਤਰ੍ਹਾਂ ਚੱਲਦੇ ਇਹ ਆਪਣੇ ਪਰाये ਵੀ ਨਹੀਂ ਇਹ ਪਰाये ਆਪਣੇ ਵੀ ਨਹੀਂ ਇਸ ਤਰ੍ਹਾਂ ਚੱਲਦੇ ਔਰ ਪਤਾ ਨਹੀਂ ਮੈਂ ਜੋ ਅਰਜ਼ ਕਰ ਰਿਹਾ ਸ਼ਾਇਦ ਮੈਨੂੰ ਕਹਿਣ ਦਾ ਢੰਗ ਆ ਰਿਹਾ ਕਿ ਨਹੀਂ संसार दो रंगी है सिर्फ अपने नहीं पराए भी नहीं दो में कट्ठे चलते और जो अपना है पराया है और जो पराया है वो ही अपना है यह भी मैं अर्ज कर दिया इस तरीके लैण है जवानी कितों प्रगट होएगी इसे बचपने चो बुढ़ेपा कितों प्रगट होएगा इसे ही जवानी तो ਮੌਤ ਕਿੱਥੋਂ ਪ੍ਰਗਟ ਹੋਏਗੀ ਇਸੇ ਬੁਢੇਪੇ 'ਚ ਹੋਰ ਕਿੱਥੋਂ ਹੋਏਗੀ ਇਹ ਦੁਸ਼ਮਣੀ ਕਿੱਥੋਂ ਪ੍ਰਗਟ ਹੋਏਗੀ ਇਸੇ ਅਪਨੰਤ ਤੋਂ ਇਸੇ ਮਿਤਰਤਾ ਤੋਂ ਇਸੇ ਦੋਸਤੀ ਤੋਂ ਇਹ ਤੇ ਸੰਸਾਰ ਦੌਰੰਗੀ ਹੈ ਤੇ ਸੰਸਾਰ ਦੇ 'ਚ ਅਗਰ ਕੋਈ ਆਪਣਾ ਮਨ ਇੱਕ ਕਰਨਾ ਚਾਹੇ ਤੇ ਜਿਸ ਦਿਨ ਮਨ ਇੱਕ ਹੁੰਦਾ ਹੈ ਕਹਿੰਦੇ ਨੇ ਮੰਤਰ ਦੀ ਸਿੱਧੀ ਉਸੇ ਦਿਨ ਆਉਂਦੀ ਹੈ ਪਰਮ ਆਨੰਦ ਘਟਿਤ ਉਸੇ ਦਿਨ ਆਉਂਦਾ ਹੈ ਔਰ ਉਸ ਦਿਨ ਦੋ ਨਹੀਂ ਦਿਖਾਈ ਦਿੰਦੇ ਸਭ ਇੱਕ ਦਿਖਾਈ ਦਿੰਦਾ ਹੈ ਇੱਕ ધਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਨਿਕਲਿਆ ਹੈ ਇੱਕ ਔਰ ਮੈਂ ਸਮਝਦਾ ਕਿ ਉੱਥੋਂ ਹੀ ਨਿਕਲ ਸਕਦਾ ਹੈ ਜੋ ਇੱਕ ਦਾ ਰੂਪ ਹੋ ਗਿਆ ਹੈ ਇੱਕ ਦੀ ਤਸਵੀਰ ਹੋ ਗਿਆ ਹੈ ਜਿਸ ਦੇ ਕੋਲ ਇੱਕ ਦੀ ਸੋਚਣੀ ਹੈ ਇੱਕ ਦਾ ਹੀ ਗਿਆਨ ਹੈ ਇੱਕ ਦੀ ਹੀ ਗੱਲ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਦੁਬਦਾ ਨਾ ਪੜੋ ਹਰ ਬਿਨ ਅਵਰ ਨਾ ਪੂਜੋ ਮੜੀ ਮਸਾਨ ਨਾ ਜਾਈ ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ ਤ੍ਰਿਸ਼ਨਾ ਨਾਮ ਬੁਝਾਈ ਦੁਬਦਾ ਮੈਂ ਪੜਦਾ ਹੀ ਨਹੀਂ ਮਨ ਦਫਾੜ ਹੋਵੇ ਮੈਂ ਸਭ ਕੁਝ ਪੜਨਾ ਹੀ ਨਹੀਂ ਚਾਹਦਾ ਗੁਰੂ ਨਾਨਕ ਮੈਂ ਸਭ ਕੁਝ ਸੁਣਨਾ ਹੀ ਨਹੀਂ ਚਾਹਦਾ ਮੈਂ ਸਭ ਕੁਝ ਦੇਖਣਾ ਵੀ ਨਹੀਂ ਚਾਹਦਾ ਦੋ ਦਿਖਾਈ ਦੇਣ ਦੋ ਸੁਣਾਈ ਦੇਣ ਮੈਂ ਦੁਬਦਾ ਨਹੀਂ ਪੜਨੀ ਦੁਬਦਾ ਨਾ ਪੜਾਂ ਐਲਾਨੀਆਂ ਕਰ ਰਹੇ ਨਹੀਂ ਪੜਨਾ ਮੈਂ ਗੁਰਨਾਣਿਕ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਨਿਕਲਿਆ ਇੱਕ ਹੁਣ ਉਹ ਇੱਕ ਕੀ ਹੈ ਉਹ ਇੱਕ ਕੌਣ ਹੈ ਉਹਦਾ ਸਰੂਪ ਕੀ ਹੈ ਉਸਦਾ ਸੁਭਾਅ ਕੀ ਹੈ ਉਸ ਦਾ ਕਰਮ ਕੀ ਹੈ ਉਸ ਦਾ ਧਰਮ ਕੀ ਹੈ ਇਹ ਸਾਰੀ ਵਿਆਖਿਆ ਜਿੰਨਾ ਬੋਲਾਂ ਚ ਕਰਦੇ ਨੇ ਉਹਨੂੰ ਗੁਰਮਤਿ ਦੇ ਚ ਕਹਿੰਦੇ ਨੇ ਮੂਲ ਮੰਤਰ ਉਸ ਇੱਕ ਦਾ ਵਾਸਤਵ ਕਰਮ ਕੀ ਹੈ ਸੁਭਾਅ ਕੀ ਹੈ ਰੂਪ ਕੀ ਹੈ ਰੰਗ ਕੀ ਹੈ ਸਾਰੀ ਵਿਆਖਿਆ ਕਰਦੇ ਨੇ ਜਗਤ ਸਾਰਾ ਕਰਮ ਦੇ ਬੰਧਨ ਦੇ ਚ ਉਹ ਨਹੀਂ ਹੈ ਜਗਤ ਸਾਰਾ ਧਰਮ ਦੇ ਬੰਧਨ ਵਿੱਚ ਉਹ ਨਹੀਂ ਧਰਮ ਤੇ ਮੁਰਾਦ ਮਰਿਆਦਾ ਕਲਗੀਧਰ ਪਿਤਾ ਕਹਿੰਦੇ ਨੇ ਆ ਕਰਮ ਹੈ ਆ ਧਰਮ ਹੈ ਜਦ ਸਭ ਪਰਦੇ ਹੋਗੇ ਇਹ ਪ੍ਰਭੂ ਤੇਰੇ ਵਿੱਚ ਕੋਈ ਕਰਮ ਨਹੀਂ ਤੂੰ ਕਿਸੇ ਵੀ ਕਰਮ ਦੀ ਲਪੇਟ ਦੇ ਵਿੱਚ ਨਹੀਂ ਔਰ ਤੂੰ ਕਿਸੇ ਵੀ ਮਰਿਆਦਾ ਦੇ ਵਿੱਚ ਬਜਿਆ ਹੋਇਆ ਨਹੀਂ ਅਗਰ ਤੂੰ ਮਰਿਆਦਾ ਦੇ ਵਿੱਚ ਬਜਿਆ ਹੋਵੇਂ ਤਾਂ ਇਹ ਨਹੀਂ ਹੋ ਸਕਦਾ ਕਿ ਇੱਕ ਜਾਗੰਦੇ ਨਾਲ ਲੈਣ ਇੱਕ ਨਾ ਸੁਤਿਆਂ ਦੇ ਉਠਾਰ ਮਰਿਆਦਾ ਤੇ ਇਹ ਹੀ ਹੈ ਜੋ ਅੰਮ੍ਰਿਤ ਵੇਲੇ ਉਠੇਗਾ ਉਹਦੀ ਸ਼ੋਲੀ ਚ ਪੈਉਗੀ ਇਹ ਦਾਤ ਪਹਿਲੀ ਰਾਤੀ ਫੁੱਲੜਾ ਫਲ ਵੀ ਪਛਾਂ ਰਾਤ ਜੋ ਜਾਗਨ ਸੇ ਲੈਣਗੇ ਸਾਈ ਕੰਨੋ ਦਾਤ ਤੋ ਸਾਈ ਦੀ ਮਰਿਆਦਾ ਪ੍ਰਭੂ ਦੀ ਮਰਿਆਦਾ ਫਰੀਦ ਅੱਗੇ ਕਰ ਰਹੇ ਸੁਣਾ ਰਹੇ ਨਸਾਨ ਅਗਲਾ ਸ਼ਲੋਕ ਗੁਰਨਾਣਕ ਦਾ ਹੈ ਇਸ ਸ਼ਲੋਕ ਦੇ ਨਾਲੇ ਦੂਜਾ ਸ਼ਲੋਕ ਮੱਲਾ ਪਹਿਲਾ ਹੈ ਦਾਤੀ ਸਾਹਿਬ ਸੰਧੀਆਂ ਕਿਆ ਚੱਲੇ ਤਿਸ ਨਾਲ ਇੱਕ ਜਾਗੰਦੇ ਨਾਲ ਹੈ ਨਿਕ ਨਾ ਸੁਤਿਆਂ ਦੇ ਉਠਾਲ ਉਹ ਬੇਪਰਵਾ ਵੀ ਬੜਾ ਹੈ ਨਿਯਮ ਤੇ ਜ਼ਰੂਰ ਹੈ ਮਰਿਆਦਾ ਤੇ ਜ਼ਰੂਰ ਹੈ ਜੋ ਸਮੇਂ ਉੱਠਦੇ ਨੇ ਬਖਸ਼ਿਸ਼ਾਂ ਦੇ ਬਾਤਰ ਬਣ ਜਾਂਦੇ ਨੇ ਪਰ ਜਿਸ ਤੇ ਉਹ ਗੈਬੀ ਮਹਿਰ ਕਰ ਦਿੰਦਾ ਸੁੱਤੇ ਨੂੰ ਵੀ ਆਪ ਪਠਾਲ ਦਿੰਦਾ ਕਿਸੇ ਮਰਿਆਦਾ ਦੇ ਚ ਬਜਿਆ ਹੋਇਆ ਨਹੀਂ ਆ ਕਰਮ ਹੈ ਆ ਧਰਮ ਹੈ ਉਹ ਬੇਪਰਵਾਹੀ ਹੈ ਅਦਾਲਤ ਦੇ ਚ ਇੱਕ ਕਾਨੂੰਨ ਹੈ ਔਰ ਉਸ ਕਾਨੂੰਨ ਦੇ ਮੁਤਾਬਕ ਫੈਸਲਾ ਹੋਵੇਗਾ ਈਸ਼ਵਰ ਅਦਲ ਕਰਦਾ ਹੈ ਜਾਂ ਈਸ਼ਵਰੀ ਦੁਨੀਆ ਇੱਕ ਅਦਾਲਤ ਹੈ ਲੇਕਿਨ ਉੱਥੇ ਬੇਪਰਵਾਹੀ ਵੀ ਹੈ ਬਖਸ਼ਿਸ਼ ਵੀ ਹੈ ਬਖਸ਼ਿਸ਼ ਲਈ ਕੋਈ ਜਗ੍ਹਾ ਨਹੀਂ ਹੈ ਅਦਾਲਤ ਦੇ ਵਿੱਚ ਕਾਨੂੰਨ ਕਾਨੂੰਨ ਹੈ ਸਭ ਲਈ ਇੱਕ ਹੈ ਪਰ ਉੱਥੇ ਬੇਪਰਵਾਹ ਵੀ ਹੈ ਉਹਦੀ ਬੇਪਰਵਾਹੀ ਐਸੀ ਵੀ ਹੈ ਹੋ ਸਕਦਾ ਹੈ ਗਨ ਕਾ ਇੱਕ ਵੇਸਵਾ ਹੈ ਪਰ ਦੇਵੀਆਂ ਤੋਂ ਉੱਚੀ ਹੋ ਗਈ ਭਗਤਣੀ ਹੋ ਗਈ ਅਜਾਮਲ ਇਕ ਵਕਤ ਦਾ ਦੁਰਾਚਾਰੀ ਮਨੁੱਖ ਹੈ ਭਗਤ ਹੋ ਗਿਆ ਬਾਲਮੇਕ ਇੱਕ ਵਕਤ ਦਾ ਡਾਕੂ ਹੈ ਕਾਤਲ ਹੈ ਕਮਾਲ ਦੀ ਗੱਲ ਛੋਟੀ ਦੇ ਰਿਸ਼ੀਆਂ ਦੇ ਵਿੱਚ ਉਹ شمار ਛੋਟੀ ਦੇ ਕਵੀਆਂ ਦੇ ਵਿੱਚ ਉਹ شمار ਛੋਟੀ ਦੇ ਸੰਗੀਤਕਾਰਾਂ ਦੇ ਚ ਉਹ شمار ਬ੍ਰਹਮੇ ਨੇ ਜੇ ਸੰਗੀਤ ਨੂੰ ਵੇਦਾਂ ਦੇ ਵਿੱਚ ਦਰਜ ਕੀਤਾ ਉਸ ਸੰਗੀਤ ਨੂੰ ਆਪਣੀ ਜ਼ਬਾਨ ਨਾਲ ਪ੍ਰਗਟ ਕੀਤਾ ਬਾਲਮੇਕ ਨੇ ਇਨੂੰ ਆਦੀ ਸੰਗੀਤਕਾਰ ਮੰਨਦੇ ਨੇ ਆਦੀ ਕਵੀ ਮੰਨਦੇ ਨੇ ਔਰ ਕਮਾਲ ਦੀ ਗੱਲ ਇਤਨਾ ਗਿਆਨ ਨਿਕਲਿਆ ਉਸਦੇ ਅੰਦਰ ਪਰ ਕੈ ਦੇ ਇਤਕਾਤਨ ਸੀ ਇਤੇ ਬਗਾਇਤ ਸੀ ਇਤੇ ਰੋਜ਼ ਇੱਕ ਬੰਦਾ ਲੁੱਟ ਨਾ ਲਵੇ ਤੇ ਇਸ ਨੂੰ ਚੈਨ ਨਹੀਂ ਮਿਲਦਾ ਸੀ ਕਤਲ ਨਾ ਕਰ ਦੇਵੇ ਇਸ ਨੂੰ ਚੈਨ ਨਹੀਂ ਮਿਲਦਾ ਸੀ ਇਕ ਜਾ ਗੰਦੇ ਨਾਲ ਲਹਿਨ ਇਕ ਨਾ ਸੁਤਿਆਂ ਦੇ ਉਠਾਲ ਮੈਂ ਬਹੁਤੇ ਪ੍ਰਮਾਣ ਤੇ ਸੰਬੰਧ ਵਿੱਚ ਨਾ ਜੁਟਾਂਗਾ ਕਿਉਂਕਿ ਐਸਾ ਨਾ ਵੀ ਜਿਹੜੇ ਕਿਦਰੇ ਅੰਮ੍ਰਿਤ ਵੇਲੇ ਉੱਠਦੇ ਉਹਨਾਂ ਤੇ ਸੋਚੀਏ ਹੁਣ ਚਲੋ ਰੱਬ ਵੀ ਉਠਾਏਗਾ ਉਹਦੇ ਗੁੱਟਾਂਗੇ ਨਹੀਂ ਉੱਠਣਾ